ਕਿ ਨਾ ਨਹੀਂ ਫੜਉਂਦੇ ਸਾਰੇ ਹੀ ਦੋ ਫੜੇ ਆ ਤਿੰਨ ਨਹੀਂ ਫੜਉਂਦੇ ਅਸੀਂ ਉਹਨਾਂ ਦਾ ਸੰਸਕਾਰ ਨਹੀਂ ਕਰਾਂਗੇ ਅਸੀਂ ਇਹ ਮੰਨ ਗਏ ਨਹੀਂ ਕੀਤਾ ਜਾਵੇਗਾ ਅਸੀਂ ਰੋਡ ਦੇ ਉੱਪਰ ਥੰਨੇ ਲਾਏ ਜਾਂਦੇ ਪਤਨੀ ਦੀ ਦੂਜੇ ਆਦਮੀ ਨਾਲ ਫੋਟੋ ਦੇ ਕੇ ਪਤੀ ਨੇ ਕੀਤਾ ਕਤਲ ਡਾਕਟਰ ਨੂੰ ਦੱਸਿਆ ਕਿ ਪਤਨੀ ਸਾਈਕਲ ਤੋਂ ਡਿੱਗ ਗਈ ਪਤੀ ਪਰਜਾਈ ਭਾਬੀ ਅਤੇ ਸੱਤ ਸਮਿਤ ਪੰਜ ਲੋਕਾਂ ਦੇ ਨਾਮ नहीं बोलूंगा अच्छा कहने के नहीं मारे तुम सास ने मारा जेठ ने अंदर बढ़ के अंदर बढ़ के मेरे गांव में देखा पहला तो तो कर देते हैं फिर तेरे देखते हैं लोग ना कुछ ਔਰ ਵੀ ਬਾਕੀ ਸਰੀਰ ਤੇ ਵੀ ਹਾਂ ਹਾਂ ਕਿ ਕਿਹਾ ਸਰਤਾਨਾ ਕੀ ਕੀ ਮਾਰਿਆ ਨਾ ਨੇ ਕੋਹ ਡੰਣਾ ਨਾ ਪੈਪਾ ਨੇ ਹਾਂਜੀ ਸਰ ਕੀ ਨਾਮ ਆ ਤੇ ਕਿਹੜਾ ਪਿੰਡ ਹੈ ਕੀ ਹਾਦਸਾ ਵਾਪਰਿਆ ਤੁਹਾਡੇ ਨਾਲ ਮੇਰਾ ਪਿੰਡ ਅਫਰਾਜੀ ਮੇਨਾ ਰਾਣਾ ਹੈ ਜੀ ਮੇਰੀ ਡਾੜੀ ਦਾ 10 ਸਾਲ ਪਹਿਲਾਂ ਵਿਆਹ ਹੋਇਆ ਸੀ ਜਮਸ਼ੀਰ ਪਿੰਡ ਭਾਈਚਾਰੇ ਦੇ ਵਿੱਚ ਉਹਨਾਂ ਘਰਦਿਆਂ ਨੇ ਕੁੱਟਮਾਰ ਕਰਕੇ ਸਾਰੇ ਪਰਿਵਾਰ ਨੇ ਉਹਦੇ ਘਰ ਵਾਲੇ ਨੇ ਉਹਦੀ ਜਿਠਾਣੀ ਨੇ ਉਹਦੇ ਜੇਡ ਨੇ ਸੱਸ ਨੇ ਉਹਨਾਂ ਨੇ ਕੁੱਟਮਾਰ ਕਰਕੇ ਪੰਚਾਇਤ ਛਡਾਉਣ ਗਈ ਆ ਉਹਨਾਂ 'ਤੇ ਹਮਲਾ ਕੀਤਾ ਉਹਨਾਂ ਨੇ ਪੰਚਾਇਤ ਨੇ ਸਰਪੰਚ ਨੇ 112 ਨੰਬਰ ਤੇ ਕਾਲ ਕਰਕੇ ਪੁਲਿਸ ਮੰਗਾਈ ਗਈ ਉਹਨਾਂ ਨੇ ਛਡਾ ਕੇ ਕਹਿ ਕੇ ਅਸਥਲ ਲੋਹਿਆ ਥਾਣੇ ਤੇ ਅਸਤਾਵਲੇ ਵਿੱਚ ਪਾਇਆ ਗਿਆ ਉਹਨਾਂ ਨੇ ਜਾਦੀ ਹਾਲਤ ਮੰਦੀ ਕਰਕੇ ਦੇਖ ਕੇ ਰੈਫਰ ਕਰਤੀ ਜਨੰਦਰ ਸੇਵਲ ਚਾ ਉਹਨਾਂ ਨੇ ਪੰਜ ਚਾ ਦਿਨ ਰੱਖੀ ਉੱਥੇ ਹਾਲਤ ਜਾਦੀ ਖਾਰ ਖਰਾਬ ਹੋਣ ਦੀ ਖਾਤਰ ਉਹਨਾਂ ਅੰਬਰਸਾਧਾ ਰੈਫਰ ਕਰਤੀ ਰਸਤੇ ਦੇ ਵਿੱਚ ਗੱਡੀ ਦਮ ਤੋੜ ਗਈ ਆ ਕਟਮਾ ਦੀ ਖਾਤਰ ਇਸ ਬਾਰੇ ਪ੍ਰਸ਼ਾਸਨ ਨੂੰ ਸ਼ਿਕਾਇਤ ਵਗੈਰਾ ਕਰ ਦਿੱਤੀ ਹੈ ਹਾਂਜੀ 112 ਨੰਬਰ ਤੇ ਕੀਤੀ ਸੀ ਉਹਨਾਂ ਨੇ ਸਾਰਾ ਸਾਡੀ ਸੜਾਈ ਕੀਤੀ ਬਹੁਤ ਵਧੀਆ ਸਾਡੀ ਸੜਾਈ ਕੀਤੀ ਸੀਗੇ ਮਲਾਜਮਾਂ ਨੇ ਸਾਡੀ ਬਹੁਤ ਵਧੀਆ ਕੰਮ ਪੁੱਜ ਗਿਆ ਕੀ ਮੰਗ ਕਰਦੇ ਹਾਂ ਅਸੀਂ ਮੰਗ ਇਹ ਗੱਲ ਸਾਡੀ ਗੁੱਡੀ ਨੂੰ ਇਨਸਾਫ ਮਿਲਿਆ ਜਾਵੇ ਬੰਦੇ ਜਿਹੜੇ ਹੈਗੇ ਅਰੈਸਟ ਕੀਤੇ ਜਾਣ ਉਹਨਾਂ ਨੂੰ ਅਰੈਸਟ ਕਰਕੇ ਹਵਲਾਡ ਭੇਜੇ ਜਾਣ ਜਿੰਨਾਂ ਕੋ ਨਹੀਂ ਫੜ ਹੁੰਦੇ ਸਾਰੇ ਦੋ ਫੜੇ ਆ ਤਿੰਨ ਨਹੀਂ ਫੜ ਹੁੰਦੇ ਅਸੀਂ ਉਹਨਾਂ ਦਾ ਸੰਸਕਾਰ ਨਹੀਂ ਕਰਾਂਗੇ ਅਸੀਂ ਇਹ ਮੰਗ ਚਾਹੁੰਦੇ ਹਾਂ ਨਹੀਂ ਕੀਤਾ ਜਾਵੇਗਾ ਅਸੀਂ ਰੋਡ ਦੇ ਉੱਪਰ ਥਾਣੇ ਲੈ ਜਾਏ ਨਹੀਂ